ਦੋਸਤੋ, ਇਹ 1947 ਤੋਂ ਬਾਅਦ ਦੀ ਗੱਲ ਹੈ, ਜਦੋਂ ਕਿਸੇ ਨੇ ਸੱਚਮੁੱਚ ਪਾਕਿਸਤਾਨ ਦੀ ਅਦਾਲਤ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਕੇਸ ਕਰ ਦਿੱਤਾ ਸੀ ਤੇ ਫਿਰ ਸੈਸ਼ਨ ਕੋਰਟ ਦੀਆਂ ਸੁਣਵਾਈਆਂ ਤੋਂ ਲੈ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਇਹ ਮੁਕੱਦਮਾ ਦਹਾਕਿਆਂ ਤੱਕ ਚੱਲਦਾ ਰਿਹਾ। ਦਰਅਸਲ ਇਹ ਸਾਰਾ ਮਾਮਲਾ ਉਸ 757 ਮੁਰੱਬੇ ਜਾਣੀ ਕਿ 19,000 ਕਿੱਲੇ ਜ਼ਮੀਨ ਨੂੰ ਲੈ ਕੇ ਸੀ, ਜਿਸ ਦੇ ਮਾਲਕ ਸ੍ਰੀ ਗੁਰੂ ਨਾਨਕ ਪਾਤਸ਼ਾਹ ਆਪ ਸਨ। ਪਰ ਇੱਕ ਸਧਾਰਨ ਪਰਿਵਾਰ ਵਿੱਚੋਂ ਜਨਮੇ ਤੇ ਖੇਤੀਬਾੜੀ ਵਰਗਾ ਸਧਾਰਨ ਕਿੱਤਾ ਕਰਨ ਵਾਲੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਇੰਨੀ ਵੱਡੀ ਜਾਇਦਾਦ ਦੇ ਮਾਲਕ ਆਖਿਰ ਕਿਵੇਂ ਬਣ ਗਏ ਤੇ ਇਹੋ ਜਿਹਾ ਕੀ ਵਿਵਾਦ ਬਣ ਗਿਆ ਸੀ ਕਿ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ 400 ਸਾਲਾਂ ਬਾਅਦ ਕਿਸੇ ਨੂੰ ਉਹਨਾਂ ਤੇ ਕੇਸ ਕਰਨਾ ਪਿਆ? ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਸੋ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Made Punjab ਵਿੱਚ। ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਸਾਡੀਆਂ ਸਿੱਖ ਇਤਿਹਾਸ ਬਾਰੇ ਅਗਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਜੇ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਆਪਣਾ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਿੱਖ ਸੰਗਤਾਂ ਨੂੰ ਵੀ ਆਪਣੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਚੱਲਦੇ ਹਾਂ ਵੀਡੀਓ ਵੱਲ। ਦਰਅਸਲ ਇਹ ਸਾਰਾ ਮਾਮਲਾ ਸਮਝਣ ਲਈ ਸਾਨੂੰ ਕਈ ਸਦੀਆਂ ਪਿੱਛੇ ਜਾ ਕੇ ਇਸ ਦਾ ਪਿਛੋਕੜ ਸਮਝਣਾ ਪਵੇਗਾ। ਇਹ ਗੱਲ ਹੈ 1295 ਤੋਂ ਲੈ ਕੇ 1315 ਤੱਕ ਦੀ, ਜਦ ਅਲਾਊਦੀਨ ਖਿਲਜੀ ਰਾਜਪੂਤਾਨਾ ਯਾਨੀ ਕਿ ਅੱਜ ਦੇ ਜੈਸਲਮੇਰ ਇਲਾਕੇ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਹਮਲੇ ਕਰ ਰਿਹਾ ਸੀ। ਸੋ ਇਹਨਾਂ ਹਮਲਿਆਂ ਦੇ ਪ੍ਰਭਾਵ ਨਾਲ ਉੱਥੇ ਤਿੰਨ ਤਰ੍ਹਾਂ ਦੇ ਲੋਕ ਸਾਹਮਣੇ ਆਏ। ਪਹਿਲੇ ਜਿਹੜੇ ਡਰ ਦੇ ਮਾਰੇ ਰਾਤੋਂ ਰਾਤ ਇਲਾਕਾ ਛੱਡ ਕੇ ਭੱਜ ਗਏ। ਦੂਜੇ ਉਹ ਜਿਨ੍ਹਾਂ ਨੇ ਹਮਲਾਵਰਾਂ ਦੀ ਹੀ ਈਨ ਮੰਨ ਕੇ ਇਸਲਾਮ ਧਰਮ ਕਬੂਲ ਕਰ ਲਿਆ ਤੇ ਤੀਜੇ ਉਹ ਜਿਨ੍ਹਾਂ ਨੂੰ ਆਪਣੀ ਜਾਨ ਨਾਲੋਂ ਆਪਣੀ ਅਣਖ ਵੱਧ ਪਿਆਰੀ ਸੀ, ਜਿਨ੍ਹਾਂ ਨੇ ਖਿਲਜੀ ਦੀ ਬੇਸ਼ੁਮਾਰ ਫੌਜ ਦਾ ਡਟ ਕੇ ਮੁਕਾਬਲਾ ਕੀਤਾ। ਤੇ ਇਹਨਾਂ ਮੁਕਾਬਲਾ ਕਰਨ ਵਾਲਿਆਂ 'ਚ ਹੀ ਇੱਕ ਸੀ ਰਾਜਾ ਜੈਸਲ ਰਾਵਲ ਦਾ ਪੁੱਤਰ ਰਾਣਾ ਰਾਏ ਭੱਟ। ਭੱਟ ਵਹੀਆਂ ਮੁਤਾਬਕ ਇਹ ਸਾਰੇ ਭੱਟ ਪਰਿਵਾਰ ਦੇ ਵੰਸ਼ਜ ਸਨ। ਜਦੋਂ ਆਪਾਂ ਇਤਿਹਾਸਕ ਸਰੋਤ ਤਰੀਖੇ ਖਿਲਜੀ ਪੜ੍ਹਦੇ ਹਾਂ ਤਾਂ ਉਸ ਵਿੱਚ ਖਿਲਜੀ ਦੇ ਅਵਗੁਣਾਂ ਨੂੰ ਲੋੜੋਂ ਵੱਧ ਵਧਾ ਚੜ੍ਹਾ ਕੇ ਲਿਖਿਆ ਗਿਆ ਹੈ, ਪਰ ਹਰ ਮਨੁੱਖ ਦੀ ਤਰ੍ਹਾਂ ਉਸ ਵਿੱਚ ਵੀ ਕੁਝ ਚੰਗੇ ਗੁਣ ਸਨ। ਰਾਣਾ ਰਾਏ ਬੜੀ ਬਹਾਦਰੀ ਨਾਲ ਲੜਿਆ, ਪਰ ਖਿਲਜੀ ਦੀ ਲੰਬੀ ਚੌੜੀ ਫੌਜ ਤੇ ਜੰਗੀ ਸਾਧਨਾਂ ਦੇ ਸਾਹਮਣੇ ਉਸ ਦੀ ਮੁੱਠੀ ਭਰ ਫੌਜ ਕਿੰਨਾ ਚਿਰ ਟਿਕ ਸਕਦੀ ਸੀ? ਸੋ ਉਸ ਨੂੰ ਗ੍ਰਿਫਤਾਰ ਕਰਕੇ ਖਿਲਜੀ ਦੇ ਸਾਹਮਣੇ ਪੇਸ਼ ਕੀਤਾ ਗਿਆ, ਪਰ ਅਲਾਉਦੀਨ ਖਿਲਜੀ ਨੇ ਉਸ ਨੂੰ ਕਤਲ ਨਹੀਂ ਕਰਵਾਇਆ। ਕਹਿੰਦੇ ਹਨ ਕਿ ਰਾਣਾ ਰਾਏ ਆਪਣੀ ਮੌਤ ਨੂੰ ਸਪਸ਼ਟ ਆਪਣੇ ਸਾਹਮਣੇ ਦੇਖ ਕੇ ਵੀ ਘਾਬਰਿਆ ਨਹੀਂ ਤੇ ਜ਼ਬਰਦਸਤ ਮੁਕਾਬਲਾ ਕੀਤਾ। ਤਾਂ ਖਿਲਜੀ ਨੇ ਕਿਹਾ ਕਿ ਤੂੰ ਮੇਰਾ ਦਿਲ ਜਿੱਤ ਲਿਆ ਹੈ, ਜੇ ਤੂੰ ਇਸਲਾਮ ਕਬੂਲ ਕਰਕੇ ਮੇਰਾ ਜਰਨੈਲ ਬਣ ਜਾਵੇਂ ਤਾਂ ਮੈਂ ਸੁਗਾਤਾਂ ਨਾਲ ਤੈਨੂੰ ਲੱਦ ਦਿਆਂਗਾ। ਰਾਣਾ ਰਾਏ ਕੋਲ ਵੀ ਹੋਰ ਕੋਈ ਰਾਹ ਨਹੀਂ ਸੀ ਬਚਿਆ, ਸੋ ਇਸਲਾਮ ਕਬੂਲ ਕਰਕੇ ਉਹ ਮੁਸਲਮਾਨ ਬਣ ਗਿਆ ਤੇ ਅਲਾਉਦੀਨ ਖਿਲਜੀ ਨੇ ਪੰਜਾਬ ਦੇ ਇਲਾਕੇ ਹਜ਼ਾਰਾਂ ਮੁਰੱਬੇ ਜ਼ਮੀਨ ਦੇ ਕੇ ਉਸ ਦਾ ਘਰ ਭਰ ਦਿੱਤਾ। ਭੱਟ ਵਹੀਆਂ ਮੁਤਾਬਕ ਰਾਣਾ ਰਾਏ ਦੇ ਇਸ ਭੱਟ ਪਰਿਵਾਰ ਨੂੰ ਜਿੱਥੇ-ਜਿੱਥੇ ਵੀ ਜ਼ਮੀਨ ਦਿੱਤੀ ਗਈ ਸੀ, ਜਿਵੇਂ-ਜਿਵੇਂ ਉਸ ਦੀਆਂ ਪਰਿਵਾਰਕ ਪੀੜ੍ਹੀਆਂ ਅੱਗੇ ਵਧਦੀਆਂ ਗਈਆਂ, ਉਹਨਾਂ ਨੇ ਉੱਥੇ-ਉੱਥੇ ਜਾ ਕੇ ਆਪਣੇ ਨਾਮ ਤੋਂ ਪਿੰਡ ਵਸਾ ਲਏ, ਜਿਵੇਂ ਕਿ ਭੱਟੀ ਵਿੰਡ ਅੱਜ ਦਾ ਨਾਮ ਬਠਿੰਡਾ, ਭੱਟੀ ਵਾਲਾ ਅੱਜ ਦਾ ਨਾਮ ਬਟਾਲਾ ਤੇ ਭੱਟੀ ਵੰਡ ਅੱਜ ਦਾ ਨਾਮ ਭੱਠੇਵੰਡ। ਤੇ ਉਸ ਸਮੇਂ ਜਿਹੜਾ ਸਭ ਤੋਂ ਵੱਡਾ ਨਗਰ ਵਸਾਇਆ ਗਿਆ ਸੀ, ਉਸ ਦਾ ਨਾਮ ਸੀ ਰਾਏਪੁਰਾ ਜਾਂ ਫਿਰ ਰਾਏ ਭੋਏ ਦੀ ਤਲਵੰਡੀ, ਜਿਸ ਦਾ ਮਤਲਬ ਸੀ ਤਲ ਮਤਲਬ ਜ਼ਮੀਨ ਤੇ ਬੰਡੀ ਦਾ ਮਤਲਬ ਹਿੱਸਾ, ਯਾਨੀ ਕਿ ਰਾਏ ਨੂੰ ਜਿਹੜੀ ਜ਼ਮੀਨ ਵੰਡ ਵਿੱਚ ਆਈ। ਤੇ ਇਹ ਰਾਣਾ ਰਾਏ ਜਦੋਂ ਰਾਏ ਭੋਏ ਦੀ ਤਲਵੰਡੀ ਆ ਕੇ ਵਸਿਆ ਤਾਂ ਉੱਥੇ ਰਾਜਪੂਤਾਨੇ ਵਿੱਚ ਆਪਣੀ ਜ਼ਮੀਨ ਦਾ ਲੇਖਾ ਜੋਖਾ ਸਾਂਭਣ ਵਾਲੇ ਸ਼ਿਵ ਨਾਰਾਇਣ ਨੂੰ ਵੀ ਆਪਣੇ ਨਾਲ ਲੈ ਕੇ ਆਇਆ। ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਰਾਣਾ ਰਾਏ ਦੀਆਂ ਪੀੜ੍ਹੀਆਂ ਵਿੱਚੋਂ ਅੱਗੇ ਚੱਲ ਕੇ ਰਾਏ ਬੁਲਾਰ ਇਸ ਇਲਾਕੇ ਦਾ ਮੁਖੀ ਬਣਿਆ ਤੇ ਸ਼ਿਵ ਨਾਰਾਇਣ ਦੀਆਂ ਪੀੜ੍ਹੀਆਂ ਚੋਂ ਅੱਗੇ ਚੱਲ ਕੇ ਹੁਣ ਕਲਿਆਣ ਦਾਸ ਬੇਦੀ ਇਹਨਾਂ ਦੀ ਜ਼ਮੀਨ ਦਾ ਹਿਸਾਬ ਕਿਤਾਬ ਰੱਖਦੇ ਸਨ। ਇਹ ਕਲਿਆਣ ਦਾਸ ਬੇਦੀ ਉਹ ਹਨ ਜਿਨ੍ਹਾਂ ਨੂੰ ਆਪਾਂ ਮਹਿਤਾ ਕਾਲੂ ਜੀ ਦੇ ਨਾਮ ਨਾਲ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦੇ ਰੂਪ ਵਿੱਚ ਜਾਣਦੇ ਹਾਂ। ਦਰਅਸਲ ਮਹਿਤਾ ਅੱਜ ਕੱਲ੍ਹ ਦੇ ਕਾਨੂੰਗੋ ਵਰਗਾ ਅਹੁਦਾ ਹੁੰਦਾ ਸੀ, ਜਿਹਦੇ ਥੱਲੇ ਕਈ ਪਟਵਾਰੀ ਕੰਮ ਕਰਦੇ ਸਨ, ਜੋ ਰਾਜੇ ਦੇ ਸਾਰੇ ਜ਼ਮੀਨੀ ਕਾਰੋਬਾਰ ਦਾ ਹਿਸਾਬ ਕਿਤਾਬ ਰੱਖਦਾ ਸੀ। ਤੇ ਇਸੇ ਰਾਏ ਬੁਲਾਰ ਨੇ ਹੀ ਆਪਣੇ 1520 ਮੁਰੱਬੇ ਵਿੱਚੋਂ 757 ਮੁਰੱਬੇ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਭੇਟਾ ਕਰ ਦਿੱਤੀ ਸੀ। ਤੇ ਉਹਨਾਂ ਸਮਿਆਂ ਵਿੱਚ ਬਹਿਲੋਲੀ ਕਰੰਸੀ ਚੱਲਦੀ ਹੁੰਦੀ ਸੀ, ਕਿਉਂਕਿ ਉਦੋਂ ਬਹਿਲੋਲ ਲੋਧੀ ਦੇ ਵੰਸ਼ਜ ਰਾਜ ਕਰ ਰਹੇ ਸਨ। ਇਤਿਹਾਸਕ ਸਰੋਤਾਂ ਮੁਤਾਬਕ 9990 ਬਹਿਲੋਲੀ ਸਿੱਕਿਆਂ ਦੀ ਆਮਦਨ ਇਸ ਜ਼ਮੀਨ ਵਿੱਚੋਂ ਹੁੰਦੀ ਸੀ, ਜੋ ਕਿ ਅੱਜ ਦੇ ਕਰੋੜਾਂ ਰੁਪਇਆਂ ਦੇ ਬਰਾਬਰ ਹੈ। ਇੱਕ ਬਹਿਲੋਲੀ ਸਿੱਕੇ ਦੀ ਕੀਮਤ ਦਾ ਅੰਦਾਜ਼ਾ ਆਪ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਗੁਰੂ ਨਾਨਕ ਦੇਵ ਜੀ ਨੂੰ ਮਾਤਰ 20 ਬਹਿਲੋਲੀ ਸਿੱਕੇ ਦੇ ਕੇ ਉਹਨਾਂ ਦੇ ਪਿਤਾ ਜੀ ਨੇ ਵਪਾਰ ਖੜ੍ਹਾ ਕਰਨ ਲਈ ਭੇਜਿਆ ਸੀ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਦੇ ਵੀ ਇਸ ਜ਼ਮੀਨ 'ਚ ਇੱਕ ਵੀ ਪੈਸਾ ਆਪਣੀ ਨਿੱਜੀ ਵਰਤੋਂ ਵਿੱਚ ਨਹੀਂ ਲਿਆ। ਇਹ ਸਾਰਾ ਧਨ ਗਰੀਬਾਂ ਤੇ ਜ਼ਰੂਰਤਮੰਦਾਂ ਦੀ ਮਦਦ ਵਿੱਚ ਖਰਚਿਆ ਜਾਂਦਾ ਸੀ ਤੇ ਜਿਹੜੀ ਜ਼ਮੀਨ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਖੇਤੀ ਕਰਦੇ ਰਹੇ, ਉਹ ਜ਼ਮੀਨ ਗੁਰੂ ਨਾਨਕ ਦੇਵ ਜੀ ਨੇ ਆਪ ਖਰੀਦੀ ਸੀ। ਪਰ ਸੋਚਣ ਵਾਲੀ ਗੱਲ ਹੈ ਕਿ ਜੇ ਇਸਲਾਮ ਦੇ ਮੰਨੇ ਪਰਮੰਨੇ ਫਕੀਰ ਉਸ ਇਲਾਕੇ ਵਿੱਚ ਮੌਜੂਦ ਸਨ, ਜਦੋਂ ਸੈਯਦ ਅਹਿਮਦ ਮੀਰ ਤਕੀ ਵਰਗਾ ਇਸਲਾਮ ਦਾ ਚੋਟੀ ਦਾ ਫਕੀਰ ਇੱਥੇ ਲਾਹੌਰ ਵਿੱਚ ਹੀ ਬੈਠਾ ਸੀ, ਤਾਂ ਫਿਰ ਵੀ ਰਾਏ ਬੁਲਾਰ ਨੇ ਇਹ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਹੀ ਕਿਉਂ ਭੇਟਾ ਕੀਤੀ? ਦਰਅਸਲ ਇੱਕ ਦਿਨ ਜਦੋਂ ਰਾਏ ਬੁਲਾਰ ਆਪਣੇ ਇਲਾਕੇ ਦਾ ਗੇੜਾ ਕੱਢ ਕੇ ਆ ਰਿਹਾ ਸੀ, ਤਾਂ ਉਸਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਮੱਝਾਂ ਚਰਾਉਂਦੇ ਚਰਾਉਂਦੇ ਦਰਖਤ ਥੱਲੇ ਲੇਟ ਕੇ ਆਰਾਮ ਕਰ ਰਹੇ ਸਨ। ਜਦੋਂ ਸੂਰਜ ਦੀ ਦਿਸ਼ਾ ਬਦਲਦੀ ਹੈ ਤਾਂ ਦਰਖਤਾਂ ਦੇ ਪਰਛਾਵੇਂ ਢਲ ਜਾਂਦੇ ਹਨ। ਨੇੜੇ ਤੇੜੇ ਦੇ ਸਾਰੇ ਦਰਖਤਾਂ ਦੇ ਪਰਛਾਵੇਂ ਢਲ ਚੁੱਕੇ ਸਨ, ਪਰ ਜਿਹੜੇ ਦਰਖਤ ਥੱਲੇ ਸ੍ਰੀ ਗੁਰੂ ਨਾਨਕ ਦੇਵ ਜੀ ਆਰਾਮ ਕਰ ਰਹੇ ਸਨ, ਉਹ ਦਰਖਤ ਦਾ ਪਰਛਾਵਾਂ ਉੱਥੇ ਦਾ ਉੱਥੇ ਹੀ ਖੜ੍ਹਾ ਸੀ। ਇਹ ਦੇਖ ਕੇ ਰਾਏ ਬੁਲਾਰ ਬੜਾ ਹੈਰਾਨ ਹੋਇਆ ਤੇ ਉਹ ਸਮਝ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਸੱਚਮੁੱਚ ਖੁਦਾ ਦਾ ਰੂਪ ਹਨ, ਜਿਨ੍ਹਾਂ ਤੇ ਕਾਲ ਦਾ ਤੇ ਸਮੇਂ ਦਾ ਕੋਈ ਅਸਰ ਹੀ ਨਹੀਂ ਹੁੰਦਾ। ਸੋ ਇਸ ਘਟਨਾ ਦਾ ਬੜਾ ਡੂੰਘਾ ਅਸਰ ਰਾਏ ਬੁਲਾਰ ਦੇ ਮਨ ਤੇ ਹੋਇਆ। ਜੇ ਆਪਾਂ ਰਾਏ ਬੁਲਾਰ ਦੇ ਨਿੱਜੀ ਜੀਵਨ ਦੀ ਗੱਲ ਕਰੀਏ ਤਾਂ 16 ਵਰ੍ਹਿਆਂ ਦੀ ਨਿੱਕੀ ਜਿਹੀ ਉਮਰ ਵਿੱਚ ਵਿਆਹ ਹੋ ਜਾਣ ਤੋਂ ਬਾਅਦ ਵੀ 41 ਵਰ੍ਹਿਆਂ ਦੇ ਹੋ ਜਾਣ ਤੱਕ ਰਾਏ ਬੁਲਾਰ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। ਉਸ ਨੇ ਪਤਾ ਨਹੀਂ ਕਿੰਨੇ ਪੀਰ ਪੈਗੰਬਰਾਂ ਦੇ ਦਰ ਗਾਹ ਲਏ ਸਨ, ਪਰ ਕਿਤੇ ਫਾਇਦਾ ਨਹੀਂ ਸੀ ਹੋਇਆ। ਪਰ ਇਸ ਧੁੱਪ ਦੇ ਪਰਛਾਵੇਂ ਵਾਲੀ ਘਟਨਾ ਤੋਂ ਉਹ ਸਮਝ ਗਿਆ ਕਿ ਇਸ ਦਰ ਤੋਂ ਹੀ ਉਸ ਦੀ ਝੋਲੀ ਭਰ ਸਕਦੀ ਹੈ, ਤੇ ਹੋਇਆ ਵੀ ਏਦਾਂ ਹੀ। ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਹਿਮਤ ਸਦਕਾ ਥੋੜ੍ਹੇ ਸਮੇਂ ਬਾਅਦ ਹੀ ਰਾਏ ਬੁਲਾਰ ਦੇ ਘਰ ਪੁੱਤਰ ਨੇ ਜਨਮ ਲਿਆ। ਸੋ ਇਸ ਘਟਨਾ ਤੋਂ ਬਾਅਦ ਰਾਏ ਬੁਲਾਰ ਨੇ ਖੁਸ਼ੀ ਨਾਲ ਆਪਣੀ ਜਾਇਦਾਦ ਭੇਟਾ ਕਰਨ ਦਾ ਮਨ ਬਣਾ ਲਿਆ ਤੇ ਫਿਰ ਆਪਣੇ ਹਿੱਸੇ ਆਉਂਦੇ 1520 ਮਰੱਬਿਆਂ ਵਿੱਚੋਂ 757 ਮਰੱਬੇ, ਯਾਨੀ ਕਿ 19,000 ਕਿੱਲੇ ਜ਼ਮੀਨ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਲਗਾ ਦਿੱਤੀ, ਜੋ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਬੋਲਦੀ ਹੈ। ਅੱਜ ਇਸ ਜ਼ਮੀਨ ਦੇ ਬਹੁਤ ਹੀ ਛੋਟੇ ਹਿੱਸੇ ਦੀ ਆਮਦਨ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਕਮੇਟੀ ਨੂੰ ਜਾਂਦੀ ਹੈ ਤੇ ਬਾਕੀ ਦੀ ਜ਼ਮੀਨ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਦੇ ਵੰਸ਼ਜ ਵਾਹੁੰਦੇ ਤੇ ਉਸ ਦੀ ਕਮਾਈ ਸਾਂਭਦੇ ਹਨ। ਤੇ ਇਸੇ ਜ਼ਮੀਨ ਤੇ ਹੱਕ ਜਤਾਉਂਦਿਆਂ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਨੇ ਸ਼ੇਖੂਪੁਰਾ ਸੈਸ਼ਨ ਕੋਰਟ ਵਿੱਚ ਮੁਕੱਦਮਾ ਦਾਇਰ ਕੀਤਾ ਸੀ। ਉਹਨਾਂ ਵੱਲੋਂ ਦਲੀਲ ਇਹ ਦਿੱਤੀ ਗਈ ਕਿ ਕਿਸੇ ਸਮੇਂ ਸਾਡੇ ਵਡੇਰੇ ਰਾਏ ਬੁਲਾਰ ਦਾ ਦਿਮਾਗ ਫਿਰ ਗਿਆ ਤੇ ਉਸ ਨੇ ਸਾਡੀ ਜ਼ਮੀਨ ਇੱਕ ਫਕੀਰ ਗੁਰੂ ਨਾਨਕ ਦੇ ਨਾਮ ਕਰ ਦਿੱਤੀ, ਪਰ ਲੰਬੇ ਸਮੇਂ ਤੋਂ ਇਸ ਜ਼ਮੀਨ ਦੀ ਸਾਂਭ ਸੰਭਾਲ ਤਾਂ ਅਸੀਂ ਹੀ ਕਰਦੇ ਆ ਰਹੇ ਹਾਂ, ਸੋ ਕਾਗਜ਼ਾਂ ਵਿੱਚ ਵੀ ਇਹ ਜ਼ਮੀਨ ਸਾਡੇ ਹੀ ਨਾਮ ਕਰਕੇ ਇਸ ਦਾ ਮਾਲਕਾਨਾ ਹੱਕ ਸਾਨੂੰ ਦੇ ਦਿੱਤਾ ਜਾਵੇ।
ਸ਼ੇਖੂਪੁਰਾ ਸੈਸ਼ਨ ਕੋਰਟ ਤੋਂ ਸ਼ੁਰੂ ਹੋਇਆ ਇਹ ਮੁਕੱਦਮਾ ਦਹਾਕਿਆਂ ਤੱਕ ਲਾਹੌਰ ਹਾਈ ਕੋਰਟ ਤੇ ਫਿਰ ਇਸਲਾਮਾਬਾਦ ਸੁਪਰੀਮ ਕੋਰਟ ਤੱਕ ਚੱਲਦਾ ਰਿਹਾ, ਪਰ ਹਰ ਵਾਰ ਫੈਸਲਾ ਭੱਟੀ ਖਾਨਦਾਨ ਦੇ ਉਲਟ ਹੀ ਰਿਹਾ। ਆਖਿਰਕਾਰ ਇੱਕ ਸਿਆਣੇ ਜੱਜ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਅਗਲੀ ਸੁਣਵਾਈ ਵਿੱਚ ਤੁਸੀਂ ਆਪਣੇ ਇਲਾਕੇ ਦੇ ਕੁਝ ਮੋਹਤਬਰ ਬੰਦੇ ਵੀ ਆਪਣੇ ਨਾਲ ਲੈ ਕੇ ਆਇਓ। ਸੋ ਅਗਲੀ ਵਾਰ ਮਿਲਣ ਤੇ ਜੱਜ ਨੇ ਸਮਝਾਉਣੇ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਜਿੰਨੀ ਵਾਰ ਮਰਜ਼ੀ ਅਪੀਲ ਕਰ ਲਵੋ, ਇਹ ਜ਼ਮੀਨ ਤੁਹਾਡੇ ਨਾਮ ਨਹੀਂ ਹੋ ਸਕਦੀ, ਕਿਉਂਕਿ ਤੁਹਾਡੇ ਵਡੇਰਿਆਂ ਨੇ ਆਪ ਇਹ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਕਰਵਾਈ ਹੈ। ਫਿਰ ਵੀ ਨਾ ਤਾਂ ਇਹ ਜ਼ਮੀਨ ਕਦੀ ਉਹਨਾਂ ਆਪ ਤੇ ਨਾ ਕਦੀ ਉਹਨਾਂ ਦੇ ਪੁੱਤਰਾਂ ਨੇ ਤੇ ਨਾ ਹੀ ਸਿੱਖਾਂ ਨੇ ਇਸ ਜ਼ਮੀਨ ਤੇ ਆਪਣਾ ਹੱਕ ਜਤਾਇਆ। ਤੁਸੀਂ ਇਸ ਜ਼ਮੀਨ ਦੇ ਕਾਸ਼ਤਕਾਰ ਹੋ, ਖੇਤੀ ਕਰਕੇ ਇਸ ਦੀ ਕਮਾਈ ਲੈ ਸਕਦੇ ਹੋ ਤੇ ਲੈ ਵੀ ਰਹੇ ਹੋ, ਪਰ ਮੈਂ ਬਤੌਰ ਸੁਪਰੀਮ ਕੋਰਟ ਦਾ ਜੱਜ ਵੀ ਇਹ ਜ਼ਮੀਨ ਤੁਹਾਡੇ ਨਾਮ ਕਰਨ ਦਾ ਫੈਸਲਾ ਨਹੀਂ ਦੇ ਸਕਦਾ। ਇਹ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਹੀ ਬੋਲਦੀ ਸੀ ਤੇ ਉਹਨਾਂ ਦੇ ਨਾਮ ਹੀ ਬੋਲਦੀ ਰਹਿਣੀ ਹੈ। ਜੱਜ ਸਾਹਿਬ ਤੇ ਮੋਹਤਬਰ ਬੰਦਿਆਂ ਦੇ ਸਮਝਾਉਣ ਤੇ ਆਖਿਰਕਾਰ ਇਹ ਗੱਲ ਭੱਟੀ ਖਾਨਦਾਨ ਦੇ ਖਾਨੇ ਪੈ ਗਈ ਤੇ ਉਹਨਾਂ ਨੇ ਆਪਣਾ ਕੇਸ ਵਾਪਸ ਲੈ ਲਿਆ। ਸੋ ਇਹ ਸੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨਾਲ ਜੁੜਿਆ ਇਹੋ ਜਿਹਾ ਇਤਿਹਾਸ ਜੋ ਸ਼ਾਇਦ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਖਤਮ ਹੋਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਇਹ ਇਤਿਹਾਸ ਸਾਰੀ ਸਿੱਖ ਸੰਗਤ ਨੂੰ ਪਤਾ ਲੱਗ ਸਕੇ। ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਬੈਲ ਵਾਲੇ ਬਟਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਹੋਰ ਅਜਿਹੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਸੋ ਮਿਲਦੇ ਹਾਂ ਕਿਸੇ ਹੋਰ ਅਗਲੀ ਇਤਿਹਾਸਕ ਵੀਡੀਓ ਵਿੱਚ। ਧੰਨਵਾਦ।